ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਪਹਿਲਾਂ ਤਾਂ ਜੀ ਤੁਹਾਡਾ ਜਿੰਨੇ ਵੀ ਸਾਡੇ ਨਾਲ ਨਵੇਂ ਸਬਸਕ੍ਰਾਈਬਰ ਤੇ ਪੁਰਾਣੇ ਸਬਸਕ੍ਰਾਈਬਰ ਜੁੜੇ ਹੋਏ ਆ ਜੀ, ਤੁਹਾਡਾ ਤਹਿ ਦਿਲੋਂ ਧੰਨਵਾਦ ਹੈ ਜੀ। ਤੁਸੀਂ ਸਾਨੂੰ ਇੰਨਾ ਪਿਆਰ ਤੇ ਮਾਣ ਬਖਸ਼ਦੇ ਆ ਜੀ। ਉਮੀਦ ਆ ਤੁਸੀਂ ਇੱਦਾਂ ਹੀ ਪਿਆਰ ਸਾਨੂੰ ਦਿੰਦੇ ਰਹੋਗੇ। ਤੇ ਸਾਡੇ ਇਲਾਕੇ ਦੇ ਵਿੱਚ ਸ਼੍ਰੀ ਚਮਕੌਰ ਸਾਹਿਬ ਅੱਜ ਥੋੜ੍ਹਾ ਜਿਹਾ ਹਵਾ ਜ਼ਰੂਰ ਚੱਲਦੀ ਹੈ ਤੇ ਮੌਸਮ ਦੇ ਵਿੱਚ ਥੋੜ੍ਹਾ ਜਿਹਾ ਫਰਕ ਹੈ, ਠੰਡਾ ਜਿਹਾ ਲੱਗਦਾ ਅੱਜ, ਕਿਉਂਕਿ ਗਰਮੀ ਦੇ ਵਿੱਚ ਤਕਰੀਬਨ ਬੜੀ ਗਰਮੀ ਪੈ ਰਹੀ ਆ, ਇੰਨੀ ਕੁ ਗਰਮੀ ਪੈ ਰਹੀ ਹੈ ਜਿੰਨੀ ਤੁਸੀਂ ਕਹਿ ਦਿਓ। ਔਰ ਸਾਨੂੰ ਆਪਣੇ ਕਮੈਂਟ ਜ਼ਰੂਰ ਦੱਸਿਓ, ਜਿਹੜੇ ਸਾਡੀ ਵੀਡੀਓ ਦੇਖਦੇ ਆ, ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਅੱਜ ਮੀਂਹ ਪਿਆ, ਕਿਹੜੇ ਇਲਾਕਿਆਂ ਦੇ ਵਿੱਚ ਨਹੀਂ ਪਿਆ, ਆਪਣੇ ਕਮੈਂਟ ਸਾਨੂੰ ਜ਼ਰੂਰ ਦਿਓ। ਤੇ ਇੱਧਰ ਅੱਜ ਹੈਗਾ ਜੀ ਆਪਣਾ ਮੈਚ, ਤੇ ਮੈਚ ਨੂੰ ਵੀ ਆਪਾਂ ਨੇ ਜਾਣਾ ਹੈ ਜੀ ਖੇਲਣ। ਤੇ ਉਸ ਤੋਂ ਪਹਿਲਾਂ ਚਰਨਜੀਤ ਨਾਲ ਕਰੋ ਜੀ ਮੁਲਾਕਾਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੁਸੀਂ ਕਹੋਗੇ ਚਰਨਜੀਤ ਨੇ ਹੱਥ ਲਬੇੜੇ ਹੋਏ ਨੇ, ਇਹ ਜੀ ਅੱਜ ਮੈਂ ਲੱਗੀ ਹਾਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅੱਜ ਜਾਂਦੀ ਵਾਰ ਦੇ ਆਪਣੇ ਕੋਲ ਚਟਨੀ ਪਾਉਣ ਲੱਗੀ। ਉਹ ਕਹਿੰਦੇ ਚਟਨੀ ਪਾ ਦੇ, ਮੈਂ ਚੱਲ ਨਾਲ ਲਾ ਕੇ ਪਾ ਦੇ, ਪਾ ਦੀ, ਪਾ ਦੇ।
ਹਾਂ। ਮੈਂ ਨਾ ਏਦਾਂ ਕਰਦੀ, ਕੱਚੀ ਕਰਕੇ, ਅਸੀਂ ਮਤਲਬ ਉਹ ਨਹੀਂ ਕਰਦੇ ਹੈਗੇ, ਇਹ ਪਾਉਂਦੇ ਨਹੀਂ ਹੈਗੇ ਜਦੇ, ਜਿੱਦਾਂ ਪਕਾ ਕੇ ਪਾਉਂਦੇ ਜਿਹੜੇ, ਉਹ ਨਹੀਂ ਅਸੀਂ ਬਣਾਉਂਦੇ ਹੈਗੇ। ਅਸੀਂ ਹੁਣ ਕੱਚੀ ਕਰਕੇ ਰੱਖ ਲੈਣੀ, ਲੂਣ ਪਾ ਕੇ ਕੱਲਾ ਬਸ ਇਹਨੂੰ ਰੱਖ ਦੇਣਾ ਏਦਾਂ ਕੱਦੂਕਸ ਕਰਕੇ। ਪਹਿਲਾਂ ਧੋ ਲਿਆ, ਧੋ ਕੇ ਫਿਰ ਆ ਦੇਖੋ ਛਿੱਲ ਕੇ ਧੋ ਲੈਣੇ। ਪਰ ਮੇਰੀ ਭੈਣਾਂ ਤਾਂ ਬਹੁਤ ਪਾਉਂਦੀਆਂ, ਉਹਨਾਂ ਦਾ ਪਤਾ ਨੀ ਕਿੱਦਾਂ ਬਣਦੀ ਹੈ। ਤੇ
ਕਿਹਨੇ ਕਿਹਨੇ ਅਚਾਰ ਪਾਇਆ ਜੀ, ਉਹ ਵੀ ਦੱਸ ਦਿਓ ਸਾਨੂੰ।
ਤੇ ਉਹ ਕਰ ਦੇਣਾ ਵੀ ਅਸੀਂ ਤਾਂ ਨਾ ਜਦ ਖਾਣੀ ਹੁੰਦੀ ਆ, ਫਿਰ ਅਸੀਂ ਇਹਨੂੰ ਜਦੇ ਬਣਾ ਲੈਂਦੇ ਹੁੰਦੇ ਆ। ਅਸੀਂ ਤਾਂ ਨਹੀਂ ਕੱਚੀ ਕਰਕੇ 2-3 ਸਾਲ ਸਾਡੇ ਆਏ ਨਾ ਵਧੀਆ ਲੰਘ ਜਾਂਦੇ ਨੇ ਕੱਚੀ ਕਰੀ। ਜਿਵੇਂ ਬਾਹਰ ਹਨਾ ਭੈਣ ਆਈ ਵਿਚਾਰੀ ਤਰਸ ਗਈ ਦੀ ਚਟਣੀ ਨੂੰ। ਚਲੋ ਉਸ ਟਾਈਮ ਜਦ ਅੰਬ ਨਹੀਂ ਨਾ ਹੁੰਦੇ, ਸਭ ਦੀ ਮਜਬੂਰੀ ਹੁੰਦੀ ਵੀ ਕਿਸੇ ਕੋਲ ਹੁੰਦੇ ਵੀ ਨਹੀਂ ਹਨਾ, ਵੀ ਜਿਨ੍ਹਾਂ ਦੇ ਬਣਾਈ ਹੁੰਦੀ, ਹੁਣ ਅਗਲਾ ਪੂਰੀ ਪੂਰੀ ਬਣਾਉਂਦਾ।
ਹਰ ਚੀਜ਼ ਮੌਸਮ ਦੇ ਹਿਸਾਬ ਨਾਲ ਹੀ ਹੁੰਦੀ ਆ।
ਹਾਂ, ਤੇ ਕਿਰਨਾ ਸਾਡੀ ਖਾਂਦੀ ਆ ਵਿਚਾਰੀ, ਤੇ ਉਹ ਮੰਗਣ ਲੱਗ ਗਈ ਵੀ ਮੈਨੂੰ ਚਟਨੀ ਪਾ, ਤੇ ਕਿਰਨਾ ਮੰਗਣ ਲੱਗ ਗਈ ਵੀ ਮੈਨੂੰ ਚਟਨੀ ਦਿਓ ਭਾਈ, ਤੇ ਮੈਂ ਲੈ ਕੇ ਜਾਣੀ ਆ। ਫੇਰ ਭਾਈ ਮੰਮੀ ਖਾਸੇ ਘਰ ਘੁੰਮੀ, ਮੰਮੀ ਨੂੰ ਪਤਾ ਨਹੀਂ ਸੀ ਮੇਰੀ ਉਰੇ ਬਣਾ ਕੇ ਰੱਖੀ ਹੋਈ ਆ। ਚਲੋ।
ਸਟਾਰਟ।
ਕਿਰਨਾ ਜਿੱਦਾਂ ਆਪਣੀ ਨੂੰ ਹੁਣ ਆਪਾਂ ਨੂੰ ਪਤਾ ਵੀ ਇਹਨੂੰ ਕੋਈ ਚੀਜ਼ਾਂ ਤੇ ਐਲਰਜੀ ਆ, ਵੀ ਆਪਾਂ ਉਹ ਹਿਸਾਬ ਨਾਲ ਚਟਨੀ ਪਾਉਂਦੇ ਹਨਾ, ਨਾ ਕਾਜੂ ਬਦਾਮ, ਨਾ ਦਾਖਾਂ, ਕੁਛ ਨਹੀਂ ਖਾ ਸਕਦੀ। ਤੇ ਆਪਾਂ ਇੱਕ ਸੌਂਫ ਪਾਉਂਦੇ ਆ ਬਸ, ਮੇਥੇ ਮੇਥਾ ਜਾਂ ਤਾਂ ਮੇਥੇ, ਕਲੌਂਜੀ ਜਾਂ ਕਾਲੀ ਮਿਰਚ ਬਸ। ਇਹ ਤੋਂ ਵੱਧ ਕੁਛ ਨਹੀਂ ਪਾਉਂਦੇ ਉਹਨੂੰ ਹੈਗੇ।
ਇਹ ਤੋਂ ਵੱਧ ਕੁਝ ਨਹੀਂ ਪਾਉਂਦੇ ਕਿਉਂਕਿ ਸਾਡੇ ਕਿਰਨਾਂ ਨੂੰ ਹੈਗੀ ਇਹ ਚੀਜ਼ਾਂ ਤੋਂ ਥੋੜ੍ਹੀ, ਭੈਣ ਦੀ ਜਿਹੜੀ ਕੁੜੀ ਹੈ ਬਾਹਰ ਵਾਲੀ, ਉਹਦੀ ਭੈਣ ਤੇ ਭਾਣਜੀ ਸਾਡੀ, ਤੇ ਉਹਨੂੰ ਹੁੰਦੀ ਹੈ ਜੀ ਇਹ ਚੀਜ਼ਾਂ ਤੋਂ ਅਲਰਜੀ।
ਤਾਂ ਕਰਕੇ ਵੀ ਹੁਣ ਐ ਤਾਂ ਦੇਤੀ ਤੀ ਜਿਨ੍ਹਾਂ ਦੇ ਪਾਈ ਹੋਈ ਤੀ, ਜਿਨ੍ਹਾਂ ਦੇ ਮੰਮੀ ਚੱਲ ਲੈਣ ਗਈ ਆ, ਪਰ ਹੁਣ ਸਾਨੂੰ ਅਲਰਜੀ ਕਰਕੇ ਟੈਨਸ਼ਨ ਹੁੰਦੀ ਸੀ ਨਾ ਵੀ ਹੁਣ ਅਗਲੇ ਦਾ ਜਿਹੜਾ ਹੁਣ ਭਾਈ ਖਾਂਦੇ ਉਹਨਾਂ ਨੇ ਤਾਂ ਪਾਉਣੀ ਪਾਉਣੀ ਆਪਣੀ ਚੀਜ਼ 'ਚ।
ਹਾਂ, ਹਰ ਚੀਜ਼ ਅਗਲਾ ਪਾਉਂਦਾ।
ਹੁਣ ਅਸੀਂ ਕਰਕੇ ਰੱਖ ਦਿੰਦੇ ਕੱਚੀ ਜੀ, ਕੱਚੀ ਜੈਸਾ ਅਸੀਂ ਖਾਣੀ ਆ, ਮਤਲਬ ਜਿੱਦਾਂ ਲੱਗਿਆ ਸਾਨੂੰ ਵੀ ਹੁਣ ਸਾਡੀ ਚਟਨੀ ਹੈ ਨਹੀਂ, ਤਾਂ ਅਸੀਂ ਜਦ ਥੋੜ੍ਹੀ ਜਿਹੀ ਆਪਣੀ ਕੱਢ ਲੈਣੀ ਆ, ਕੱਢ ਇਹਨੂੰ ਉਹਦੀ ਖਟਿਆਸ ਨਿਚੋੜ ਦੇਣੀ ਆ, ਝਰਨੀ ਵਿੱਚ ਰੱਖ ਦੇਣਾ ਹੈ, ਇਹਨੇ ਖਟਿਆਸ ਨਿਕਲ ਜਾਣੀ ਆ।
ਉਹ ਪਾ ਲੈਣੀ ਆ।
ਬਾਕੀ ਇਹਨੂੰ ਸਾਰੀ ਚੰਗੀ ਤਰ੍ਹਾਂ ਘੁੱਟ ਕੇ ਕੱਪੜੇ ਨਾਲ ਖਟਿਆਸ ਨਿਕਲ ਗਈ। ਉਹਦੇ ਬਾਅਦ ਤੜਕਾ ਗਠਿਆਂ ਦਾ ਲਾ ਕੇ, ਸਮਾਨ ਪਾ ਕੇ, ਪਕਾ ਕੇ ਉਨੀ ਕੁ ਆਪਣੀ ਰੱਖ ਦੇਣੀ।
ਤੇ ਅੱਜ ਬਾਬੇ ਨਾਨਕ ਦੀ ਕਿਰਪਾ ਨਾਲ, ਭੈਣ ਭਰਾਵਾਂ ਦੀ ਦੁਆਵਾਂ ਦੇ ਨਾਲ, ਤੇ ਅੱਜ ਅੰਗਦ ਹੋ ਗਿਆ ਜੀ ਪੂਰੇ 6 ਮਹੀਨਿਆਂ ਦਾ।
5 ਮਹੀਨੇ ਦਾ ਪੂਰਾ ਹੋ ਗਿਆ, ਛੇਵਾਂ ਲੱਗ
ਮਹੀਨਾ ਲੱਗ ਗਿਆ ਜੀ ਅੱਜ। ਅੱਜ 15 ਤਰੀਕ ਹੈ ਜੀ, ਇਹਨੂੰ ਛੇਵਾਂ ਮਹੀਨਾ ਲੱਗ ਗਿਆ ਜੀ।
ਤੇ ਨਾਲੇ ਅੱਜ ਸਾਰਿਆਂ ਨੂੰ ਹੈਪੀ
ਹਾਂਜੀ।
ਹਾਂ, ਅੱਜ ਹੈਪੀ ਫਾਦਰ ਡੇ ਜੀ।
ਫਾਦਰ ਡੇ।
ਅੱਜ ਮੰਮੂ
ਕਹਿੰਦੇ ਜੀ ਪੰਜਾਬੀ ਆ, ਪੰਜਾਬੀ ਵਿੱਚ ਪੰਜਾਬੀ ਆ। ਚਲੋ, ਉਹ ਤਾਂ ਹੁਣ ਜਿਹੜਾ ਹੁਣ ਰਿਵਾਜ ਚੱਲ ਪਿਆ, ਉਹਨਾਂ ਨਾਲ ਵੀ ਚੱਲਣਾ ਪੈਂਦਾ। ਤੇ ਅੱਜ ਹੈਗਾ ਭਾਈ ਸਾਡੇ ਡੈਡੀਆਂ ਦਾ ਦਿਨ। ਪਰਮਾਤਮਾ ਸਭ ਦੇ ਬੱਚਿਆਂ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਫਾਦਰ ਸਾਹਿਬ ਨੂੰ।
ਅੱਜ ਮੰਮੂ ਵੀਰੇ ਦਾ ਜਨਮ ਦਿਨ।
ਬਿਲਕੁਲ।
ਕਿਉਂਕਿ ਫਾਦਰ ਸਾਹਿਬ ਨਾਲ ਜ਼ਿੰਦਗੀ ਆ ਸਭ।
ਜ਼ਿੰਦਗੀ ਆ। ਉਹਨਾਂ ਦੇ ਨਾਲ ਹੀ ਸਾਰਾ ਕੁਛ ਆ, ਦੇਖੋ ਹਨਾ, ਉਹਨਾਂ ਨੇ, ਹਾਂ, ਹੁਣ ਸਾਰੀ ਉਮਰ ਉਹਨਾਂ ਨੇ ਕਮਾਈ ਕਰਨੀ ਆਪਣੇ ਬੱਚਿਆਂ ਖਾਤਰ, ਹਨਾ।
ਦੋਏ ਚੀਜ਼ਾਂ ਜ਼ਰੂਰੀ ਆ ਜ਼ਿੰਦਗੀ 'ਚ, ਮਾਂ
ਮਾਂ ਪਿਓ ਵੀ ਬਹੁਤ ਜ਼ਰੂਰੀ ਆ। ਜੇ ਆਪਾਂ ਕਹੀਏ ਇਕੱਲੀ ਮਾਂ ਨਹੀਂ, ਪਿਓ ਵੀ ਜੇ ਨਾਲ ਦੀ ਨਾਲ ਜ਼ਰੂਰੀ ਆ।
ਉਹਨੇ ਦੁਨੀਆ ਦਿਖਾਉਣੀ ਆ।
ਉਹਨੇ ਦੁਨੀਆ ਦਿਖਾਉਣੀ।
ਘੁਮਾ ਕੇ ਤਾਂ ਦੁਨੀਆ ਉਹਨੇ ਹੀ ਦਿਖਾਉਣੀ ਆ।
ਬਿਲਕੁਲ।
ਖਿਲਾਉਣਾ ਉਹਨੇ ਆ ਗਾਹਾਂ, ਸਾਰਾ ਕੰਮ ਤਾਂ।
ਸਹੀ ਗੱਲ ਹੈ। ਚਲੋ ਠੀਕ ਹੈ ਜੀ, ਮੈਂ ਹੁਣ ਹੋ ਜਾਣਾ ਲੇਟ ਜੀ। ਮਿਲਦੇ ਹਾਂ ਆਪਾਂ ਤੁਹਾਨੂੰ। ਸਾਡਾ ਹੈਗਾ ਜੀ ਮੈਚ, ਪਹੁੰਚਣਾ ਮੈਚ ਤੇ, ਜਾ ਕੇ ਕਰਾਂਗੇ ਉੱਥੇ ਗੱਲਬਾਤ, ਦਿਖਾਵਾਂਗੇ ਤੁਹਾਨੂੰ ਮੈਚ ਦਾ ਅੱਜ ਕੀ ਪੋਜੀਸ਼ਨ, ਕਿਹਦੇ ਨਾਲ ਸਾਡਾ ਮੈਚ, ਆਪਾਂ ਤੁਹਾਨੂੰ ਨਾਲ ਦੀ ਨਾਲ ਵੀਡੀਓ ਵਿੱਚ ਦੱਸਾਂਗੇ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਗਰਾਊਂਡ ਵਿੱਚ। ਕੰਦੋਲੇ ਨੇ ਜਿੱਤੀ ਤੀ ਬੋਲਿੰਗ, ਅਸੀਂ ਕਰਨੇ ਆ ਬੈਟਿੰਗ ਦਾ ਫੈਸਲਾ ਉਹਨਾਂ ਨੇ ਲਿੱਤਾ ਹੈ। ਤੇ ਲੱਗੇ ਆ ਜੀ ਸਟਾਰਟ ਕਰਨ ਕੰਦੋਲਾ, ਦੀਪਾ ਤੇ ਇੱਧਰ ਬਿੱਲਾ। ਬੋਲਿੰਗ ਪਰ ਸਾਡਾ ਸੀਨੀਅਰ ਪਲੇਅਰ ਹਰਜੀਤ ਤੇ ਉਹ ਖੜਾ ਜੀ ਸਾਡਾ ਬਲਵੀਰ ਸਿੰਘ ਚਾਚਾ ਸੀਨੀਅਰ ਪਲੇਅਰ। ਤੇ ਤਕਰੀਬਨ ਸੀਨੀਅਰ ਇਹ ਸਾਡੇ ਵਿੱਚ ਜ਼ਿਆਦਾ ਦੋ ਕੇ ਆ, ਬਾਕੀ ਜੂਨੀਅਰ ਆ ਜੀ ਅਸੀਂ। ਲਓ ਜੀ, ਪਹਿਲੇ ਓਵਰ ਦੀ ਪਹਿਲੀ ਬਾਲ ਪੈਣ ਲੱਗੀ ਆ ਜੀ। ਆ ਗਈ ਤੇ ਆਪਾਂ ਆਊਟ ਹੋ ਗਏ। ਤੇ ਰਨ ਸਾਡੇ 4 ਓਵਰਾਂ ਦੇ ਵਿੱਚ। ਬੈਟ ਆ ਫੜਾ ਕੇ ਇਹਨੂੰ ਨੇ ਭੱਜ ਜਾ। ਤੇ ਸਾਡੇ ਚਾਚਾ ਜੀ ਵੀ ਪਹੁੰਚੇ ਹੋਏ ਆ ਜੀ। ਚਾਚਾ ਜੀ।
ਪਾਣੀ ਆਵੇ।
ਬੈਟਿੰਗ ਆਉਣੀ ਹੈ ਹੁਣ ਸਾਡੀ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਆ ਪੋਜੀਸ਼ਨ ਆ ਮੈਚ ਦੀ?
ਮੈਚ ਦੀ 60 ਰਨ ਹੋ ਗਏ।
ਚਾਰ ਓਵਰ। ਕਿੱਧਰ ਲੱਗਦਾ?
90 ਰਹਿ ਗਏ।
ਕਿੱਧਰ ਲੱਗਦਾ ਪੱਖ?
ਜਿੱਤ ਜਾਣਾ ਆਪਾਂ ਨੇ।
ਜਿੱਤ ਜੂਗੇ? ਬੈਟਿੰਗ ਤਕੜੀ ਆ। ਭਰੋਸਾ ਵੈਸੇ ਉਹਨਾਂ ਨੂੰ ਵੀ ਆ, ਉਹਨਾਂ ਵੱਲ ਵੀ ਬਾਲ ਤਕੜੀ ਆ। ਇਹ ਤਾਂ ਨਹੀਂ ਗੱਲ ਹੈ, ਪਰ ਆਪਾਂ ਨੇ ਰਨ ਬਹੁਤ ਖਾ ਲਏ ਯਾਰ, ਇਹ ਚੱਕਰ ਆ।
ਐਕਸਟਰਾ ਫੀਲਡਿੰਗਾਂ ਮਿਸ ਕਰਕੇ ਰਨ ਹੋਏ ਆ ਜਿਹੜੇ।
ਮਿਸਫੀਲਡ ਵੀ।
ਘੱਟੋ ਘੱਟ ਵੀ 30-35 ਰਨ ਚੌਕਿਆਂ ਦੇ।
39 ਰਨ ਹੋ ਗਏ ਐਕਸਟਰਾ।
ਇੰਨੇ ਹੋ ਗਏ।
103 ਕੁ ਰਨ ਉਹਨਾਂ ਦਾ ਆਪਣੇ ਮਤਲਬ ਜਿਹੜੇ ਬੈਟ ਨਾਲ ਗਏ ਆ ਉਹ ਆ, ਬਾਕੀ ਸਾਡੀ ਮਿਸਫੀਲਡ ਹੋਈ ਆ ਨਾ।
ਮਿਸਫੀਲਡ ਹੋਈ ਆ।
ਚੱਲ ਪਤਾ ਕਿਆ ਗੱਲ ਆ ਚਾਚੇ, ਫਰਕ ਹੁਣ ਇਹ ਆ ਜਿਹੜੇ ਇਹਨਾਂ ਨੇ ਡੇਲੀ ਆਪਣੇ ਉਹ ਜਿਹੜੀ ਧਰਮਸ਼ਾਲਾ ਇੱਥੇ ਛੋਟੀ ਜੀ ਆ, ਉੱਥੇ ਬਾਲ ਵੀ ਕਰਦੇ ਨੇ ਫਿਰੀ ਜਾਣਾ, ਬੈਟਿੰਗ ਵੀ ਕਰਦੇ ਨੇ ਫਿਰੀ ਜਾਣਾ, ਆਪਾਂ ਨੇ ਕਿਤੇ ਜਾਣਾ ਨਹੀਂ। ਹੁਣ ਆਪਾਂ ਘੱਟੋ ਘੱਟ 3-4 ਮਹੀਨੇ ਬਾਅਦ ਆਪਾਂ ਮੈਂ ਨਾ ਖੇਲਣ ਆ ਗਏ। ਫਰਕ ਤਾਂ ਪੈਂਦਾ ਨਾ ਚੀਜ਼ ਦਾ, ਡੇਲੀ ਪ੍ਰੈਕਟਿਸ ਦਾ, ਕਿ ਨਹੀਂ?
ਉਹ ਤਾਂ ਹੈ।
ਹਾਂ, ਹੁਣ ਆਹ ਜਵਾਕ ਤਿਆਰ ਹੋਣਗੇ ਉਦੋਂ ਹੋਣਗੇ ਜਦੋਂ ਆਪਾਂ ਨੇ ਗਰਾਊਂਡ ਵਿੱਚ ਜਾਣਾ। ਗਰਾਊਂਡ ਵਿੱਚ ਤਾਂ ਜਾ ਹੋਊ ਜੇ ਆਪਾਂ ਵਿਹਲੇ ਹੋਵਾਂਗੇ, ਫ੍ਰੀ ਟਾਈਮ ਕਿਹਦੇ ਕੋਲ ਅੱਜ ਦੇ ਟਾਈਮ ਦੇ ਵਿੱਚ ਟਾਈਮ ਨਹੀਂ, ਕਿ ਨਹੀਂ? ਹਰ ਆਪਣੀ ਲਾਈਫ ਦੇ ਵਿੱਚ ਬਿਜ਼ੀ ਆ ਹੁਣ। ਲੈ ਵੀ ਬੋਲਰ ਪਰਵਿੰਦਰ।
6 ਆ, 6, 6, 6।
6। ਬਹੁਤ ਵਧੀਆ ਬੈਟਿੰਗ ਕਰ ਰਹੇ ਆ ਅੱਜ ਟਿੰਕੂ ਸਾਹਿਬ। ਲੈ ਬਈ।
ਕਿਤੇ ਧੋਨੀ ਆ ਤੂੰ?
ਕਿਆ ਹੋ ਗਿਆ?
ਮਿੱਟੀ ਆ ਦੇਖਦਾ ਲਾਲ ਕਰ ਕਰਕੇ।
ਹਵਾ ਦੇਖਣ ਲੱਗਾ ਹੈ ਨਾ ਧੋਨੀ।
ਆ ਗਏ ਪੰਜ, ਆ ਗਏ, ਸ਼ਾਬਾਸ਼, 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 ਨੀਚੇ ਵੀਰੇ, ਖੜਾ ਰਹੀਂ ਮੇਰੀ ਜਾਨ, ਖੜਾ ਰਹੀਂ।
ਚਾਰ ਆ ਗਏ। ਰਨ ਤਾਂ ਸੋਹਣੇ ਤੁਰੇ ਹੋਏ ਆ ਨਾ।
70 ਰਨ ਹੋ ਗਏ।
ਹੱਲਾ। ਇਹ ਪੰਜਵਾਂ ਓਵਰ ਆ।
ਪੰਜਵਾਂ ਓਵਰ।
70 ਰਨ, ਪੰਜਵਾਂ ਓਵਰ ਚੱਲਦਾ।
ਬਸ 70 ਦੇ ਰਹਿ ਗਏ।
ਕੁਛ ਨਹੀਂ ਕਰਨਾ, ਸਾਰੀ ਉਮਰ ਅਸੀਂ ਤਾਂ ਵਿਹਲੇ ਸੀਗੇ। ਸਾਨੂੰ ਆਪਣੀ ਬਸ ਭਰੋਸਾ ਨਹੀਂ।
ਛੇਤੀ ਰਨ ਬਣਨਗੇ, ਫਿਰ ਰਨ ਰੇਟ ਦਾ ਵੀ ਫਰਕ ਪਊਗਾ।
ਪੈਂਦਾ ਹੈ, ਪੈਂਦਾ ਜੀ, ਪੈਂਦਾ ਹੈ।
ਠੀਕ ਹੈ, ਰਨ ਆਏ ਹੋਏ ਨੇ।
10 ਆ ਗਏ। ਬੋਲਾਂ ਤਿੰਨ ਹੋਈਆਂ ਹਲੇ।
ਤਿੰਨ ਹੋਈਆਂ?
ਹਾਂ, ਹਾਂ। ਹੈਗੇ ਆ ਨਾ, ਬੋਲਿੰਗ ਹੈਗੀ ਆ ਮੁੰਡਿਆਂ ਕੋਲ, ਐਂ ਤਾਂ ਨਹੀਂ ਗੱਲ ਹੈ। ਆਹ ਜਿਹੜਾ ਮੁੰਡਾ ਖੜਾ ਆ, ਆਹ ਸਾਹਮਣੇ, ਇਹ ਵਧੀਆ ਬਾਲ ਕਰਦਾ।
ਲੈਫਟੀ?
ਹਾਂ, ਵਧੀਆ ਬਾਲ ਕਰਦਾ। ਪੈ ਗਿਆ।
ਸ਼ਾਬਾਸ਼, ਜਾਨ ਨਹੀਂ ਹੈਗੀ, ਸ਼ਾਬਾਸ਼।
ਬੋਲਾਂ।
ਨਾਲੀ ਚ ਨਾ ਜਾਵੇ, ਨਾਲੀ।
ਬਚ ਗਈ।
ਚਲੋ ਜੀ, ਫਿਲਹਾਲ ਹੁਣ ਸਾਡੀ ਚੱਲਦੀ ਆ ਬੈਟਿੰਗ। ਅਸੀਂ ਜਿਹੜਾ ਸਕੋਰ ਸਾਨੂੰ ਟਾਰਗੇਟ ਮਿਲਿਆ 150 ਦਾ 15 ਓਵਰਾਂ ਦੇ ਵਿੱਚ। ਤੇ ਬਾਕੀ ਹੁਣ ਤੁਹਾਨੂੰ ਮਿਲਦੇ ਆਪਾਂ ਬਾਅਦ ਦੇ ਵਿੱਚ, ਦੱਸਦੇ ਆ ਕੀ ਪੋਜੀਸ਼ਨ ਮੈਚ ਦੀ ਹੋਈ ਆ, ਜਿੱਤੇ ਜਾਂ ਹਾਰੇ।
ਵਧੀਆ।
ਬਾਅਦ ਚ ਕੱਢਾਂਗੇ ਨੁਕਸ, ਗਲਤੀਆਂ।
ਸੁਰਿੰਦਰ ਜਾਂ ਕੀੜੂ ਪਿਆ ਤਾਂ।
ਮੈਚ ਜਿਹੜਾ ਹੁਣ ਚੱਲਣ ਲੱਗਾ ਰੈਪਰ ਵਰਸਸ ਟੱਪਰੀਆਂ ਦਾ। ਤੇ ਮੈਚ ਜਿਹੜਾ ਅੱਜ ਦਾ ਸਾਡਾ ਬੜਾ ਕਸੂਤਾ ਰਿਹਾ ਤੇ ਮੈਚ ਨੂੰ ਫਸਾਉਣ ਵਾਲਾ ਇੱਕ ਤਾਂ ਇਹ ਬੈਠਾ, ਇੱਕ ਇਹ ਬੈਠਾ।
ਹੈ ਕਿਹੜਾ ਮੈਚ ਚਾਚਾ ਮੈਂ
ਇਹ ਬੰਦੇ ਨੇ 20 ਬਾਲਾਂ ਦੇ ਵਿੱਚ 5 ਰਨ, ਇਹਦੇ ਬੰਦੇ ਦੇ 25 ਬਾਲਾਂ ਦੇ ਵਿੱਚ 18 ਰਨ।
25 ਚ 18 ਹੈ, 25।
ਕੱਢੀ ਮੜ ਜਾ।
ਦੇਖ ਲੈ ਕੱਢ ਕੇ ਰਨ ਦਾ, ਤੇਰੇ ਨਾਲ ਜ਼ਿਆਦਾ ਰਨ ਆ।
ਸਿਰੇ ਵੀ ਤਾਂ ਇਹੀ ਲੱਗ ਗਿਆ।
7 ਚ ਮੇਰੇ 18 ਰਨ ਆ।
ਮੇਰੀ ਗੱਲ ਸੁਣ ਜਾ, ਵਿਕਟਾਂ
ਤੂੰ ਇਹ ਅਸੀਂ, ਸੁਣ ਮੇਰੀ ਗੱਲ, ਮੈਂ ਜਾਂ ਟਿੰਕੂ ਓਪਨਰ ਗਏ ਜੀ, ਅਸੀਂ 5 ਓਵਰਾਂ ਚ 75 ਰਨ ਮਾਰੇ। ਮਾਰੇ ਟਿੰਕੂ ਨੂੰ।
ਤੀਜੇ ਓਵਰ ਜਦੋਂ ਤੂੰ ਆਊਟ ਹੋ ਗਿਆ।
ਚੌਥੇ ਓਵਰ ਚ ਆ ਗਿਆ 65 ਰਨ ਤੇ।
ਹੈਂ?
10 ਬਲੌਕ ਦੀ ਗੱਲ ਨਹੀਂ।
ਹਾਂ, ਸਕੋਰ।
ਗਰਾਊਂਡ ਦੀ ਗੱਲ ਕਰ। ਸਕੋਰ ਫੁੱਲ ਤੋਰੇ ਹੋਏ ਤੇ।
ਪੂਰਾ ਜ਼ੋਰ ਲਾ ਦੀ ਮੈਚ ਹਰਾਉਣ ਦਾ ਵੀ ਚੱਲ ਕੰਦੋਲੇ ਵਾਲੇ ਮੇਰੇ ਉਧਰੋਂ ਉਧਰੋਂ ਘੁੰਮਦੇ ਨੇ ਗੁਆਂਢ ਮੱਥਾ
ਇਹ ਤਾਂ ਬੰਦਾ ਇਹੋ ਜਿਹਾ ਤਾਂ, ਉਹ ਬਾਉਂਡਰੀ ਪਰ ਬਾਲ ਗਈ, ਬੂਟ ਖੋਲ ਕੇ ਖੜ ਗਿਆ, ਕਹਿੰਦਾ ਮੈਂ ਨਹੀਂ ਭੱਜਣਾ ਹੈਗਾ।
ਬੂਟੇ ਖੋਲ ਕੇ ਨੇੜੇ ਆ ਬਾਲ।
ਬਹਾਨਾ। ਸੁਣ ਲੈ ਇੱਧਰ, ਇੱਧਰ ਸੁਣ ਲੈ ਜੀ, ਤੇ ਬਾਈ ਸਾਡਾ ਸੀਨੀਅਰ ਪਲੇਅਰ ਬੈਠਾ, ਪਤਾ ਕਿਆ ਕਹਿੰਦਾ? ਕਹਿੰਦਾ ਤੇ ਬੈਟ ਵੱਜਿਆ। ਉਹ ਮੈਂ ਕਿਹਾ ਬਹਾਨੇ ਲਾਉਂਦਾ, ਇਹਨੂੰ ਆਏਂ ਵੀ ਜਿਹੜੇ ਬਾਹਰ ਬੈਠੇ ਆ ਕਿਤੇ ਡਲੇ ਨਾ।
ਮੈਂ ਬੜਾ ਰਿਲੈਕਸ ਹੋ ਕੇ ਖੇਲਿਆ, ਮੈਂ ਫੀਲ ਕੀਤਾ ਵੀ ਮੈਨੂੰ ਖੇਲਣੇ ਨਹੀਂ ਆਉਂਦਾ। ਜਿਹੜੀਆਂ ਮੈਂ 18-20 ਬਾਲਾਂ ਖੇਡੀਆਂ ਨੇ, ਮੇਰੇ ਵੱਸ ਦੀ ਗੱਲ ਨਹੀਂ ਸੀ।
ਮੈਨੂੰ ਕਹਿੰਦਾ ਪਿੱਛੇ ਕੋਈ ਨਹੀਂ ਹੈਗਾ। ਮੈਂ ਕਿਹਾ ਤੂੰ ਵੀ ਉਹਨਾਂ ਵਿੱਚ ਹੀ ਦਾ।
ਚੱਲ ਸਾਲਾ ਤੈਨੂੰ ਦਾ?
ਤੂੰ ਕਿਆ ਠੀਕ
ਖੜਦਾ ਗਿਆ ਤੇਰੇ ਨਾਲ ਚਾਰ ਓਵਰ।
ਤੂੰ ਕਿਆ ਠੀਕ ਦਾ ਕਿਤੇ ਨੂੰ?
ਤੇਰੇ ਨਾਲ ਚਾਰ ਓਵਰ ਖੜ
ਪਰ ਹਾਂ, ਇਹ ਹੈ, ਚੱਲ ਇਹ ਹੈ।
ਖੜ ਗਿਆ, ਇੱਕ ਛੱਕਾ ਲਾਇਆ।
ਇਹ ਗੱਲ ਹੈਗੀ ਵੈਸੇ, ਵਿਕਟ ਨੇ ਟਿਕਾ ਕੇ ਰੱਖੀ।
ਚੌਕਾ।
ਮੇਨ ਮੈਂ ਵੀ ਇਹੀ ਕਰਿਆ, ਵਿਕਟ ਟਿਕਾਉਣੀ ਪੈ ਗਈ ਯਾਰ, ਪਰ ਮੈਂ ਤਾਂ ਫਿਰ ਪਹਿਲਾਂ ਖੇਡ ਰਿਹਾ ਤਾ।
ਉਹ ਹੋਇਆ ਨਹੀਂ।
ਪਹਿਲੀਆਂ ਮੈਂ ਤਿੰਨ ਬਾਲਾਂ 'ਚ 10 ਰਨ ਮਾਰੇ।
ਹੋਇਆ 6।
ਮਾਰੇ ਕਿ ਨਹੀਂ?
ਬਾਅਦ ਚ ਕੀ ਹੋ ਗਿਆ?
ਬਾਅਦ ਚ ਹੁਣ ਸਾਰੇ ਆਊਟ ਹੋ ਗਏ, ਪਿੱਛੇ ਰਹਿ ਕੌਣ ਗਿਆ?
ਟੀਵੀ ਤੇ ਦੁਨੀਆ।
ਫਿਰ ਮੈਨੂੰ ਰੋਕਣਾ ਪੈ ਗਿਆ, ਮੈਂ ਕਿਹਾ ਮੈਚ ਦੀ
ਚਲੋ, ਦੇਖੋ ਜੀ, ਵੈਸੇ ਜਿਹੜਾ ਅੱਜ ਸਾਡਾ ਅੱਜ ਮੈਚ ਸਤਨਾਮ ਸਿੰਘ ਨੇ ਜਿਤਾਇਆ। ਧੰਨਵਾਦ ਇਹਦਾ, ਸਾਡੀ ਟੀਮ ਦੀ ਨੇ ਲਾਜ ਰੱਖੀ।
ਹੋਰ।
ਨਹੀਂ ਸਾਨੂੰ ਕੰਦੋਲੇ ਵਾਲਿਆਂ ਨੇ ਅਮਰੀਕਾ ਜਿੰਨਾ ਮਾਣੇ ਮਾਜਰਾ ਲੱਗਣਾ
ਜਿਹੜਾ ਨਾ
ਜਿਹੜੇ ਵਾਲੇ ਨੇ
ਉਹਨਾਂ ਨੇ ਇੱਥੇ ਤੇ ਜਾਣਾ ਨਹੀਂ ਤਾਂ ਜਿੱਤ।
ਜਿਹੜਾ ਮੈਚ 10 ਓਵਰਾਂ 'ਚ ਖਤਮ ਹੋਣਾ ਚਾਹੀਦਾ ਤਾਂ 15 'ਚ ਹੋਇਆ।
ਅਸੀਂ ਹਾਂ, ਹੋ
ਜਿਹੜੇ ਵਿੱਚ ਡਿਫੀਕਲਟ ਪੰਜ ਓਵਰ ਸੀ ਨਾ, ਉਹ ਮੈਂ ਆਪਣੇ ਸਿਰ ਤੇ ਲੈ ਗਿਆ। ਪੰਜ ਓਵਰ ਡਿਫੀਕਲਟ ਸੀ, ਥੋੜੇ ਜਿਹੇ ਔਖੇ ਸੀ ਖੇਲਣੇ ਵਿੱਚ।
10 ਚ ਤਾਂ ਚਾਚਾ ਖਤਮ ਕਰ ਦਿੰਦੇ।
ਹੋ ਜਾਣਾ।
ਐਂ ਵੀ ਹੁਣ ਮੈਚ ਦਾ ਆਪਾਂ ਨੂੰ 2 ਪੁਆਇੰਟ ਚਾਹੀਦੇ ਤੇ 10 ਓਵਰ ਚ ਖਤਮ ਕਰਕੇ ਫਿਰ
ਉਹ ਵੀ ਚਾਹੀਦੇ।
ਓਏ, ਰਨ ਰੇਟ ਦਾ ਫਰਕ ਪੈ ਜਾਂਦਾ ਸਤਨਾਮ।
ਰਨ ਰੇਟ ਦਾ ਫਿਰ ਜੇ ਦੋ ਨੰਬਰ ਨਾ ਤੇ ਫਿਰ ਰਨ ਰੇਟ ਦਾ ਕਿਆ ਕਰਦਾ?
ਨਹੀਂ, ਰਨ ਰੇਟ ਦੀ ਗੱਲ ਕਰਦਾ ਮੈਂ।
ਬਿੱਲੂ ਤਾਂ ਮਾਰ ਸਕਦਾ।
ਬਿੱਲੂ ਨੂੰ ਕਿਹਾ ਵੀ ਇੱਧਰ ਹਵਾ ਚੱਲਦੀ ਆ, ਨਾ ਮਾਰੀਂ।
ਹੁਣ ਆਪਾਂ 14 ਮੈਚਾਂ 'ਚ 10 ਮੈਚ ਜਿੱਤ ਗਏ, ਆਪਾਂ ਕਹਿਣਾ ਵੀ ਆਪਾਂ ਲੀਗ 'ਚ ਕੁਆਲੀਫਾਈ ਕਰ ਜਾਣਾ। 14 ਮੈਚਾਂ 'ਚ 10 ਜਿੱਤਣੇ ਆਪਾਂ, ਤੇ ਆਪਾਂ ਨੂੰ 2 ਪੁਆਇੰਟ ਦਾ ਤੁਸੀਂ ਮੇਰੇ ਸਿਰ ਤੇ ਐਸ਼ ਕਰੋ, ਜਿਵੇਂ ਤੁਹਾਨੂੰ ਲੱਗਦਾ ਵੀ ਖੇਲੋ।
ਆਪਾਂ ਤਾਂ ਇੰਨਾ ਕੁ ਜ਼ੋਰ ਲਾਓ।
ਮਾਣੇ ਮਾਜਰੇ ਨੂੰ ਆਪਾਂ ਉੱਪਰ ਲੈ ਕੇ ਜਾਵਾਂਗੇ, ਚਾਹੇ ਮੈਨੂੰ 2 ਸਾਲ ਲੱਗ ਜਾਣ, ਚਾਹੇ 5 ਸਾਲ ਲੱਗ ਜਾਣ।
ਰੱਜ ਸਮੋਸੇ।
ਪਰ ਜਿਹੜੀ ਤੇਰੀ ਇਹ ਪਰ ਜਿਹੜੀ ਤੇਰੀ ਇਹ ਉਮੀਦ ਆ, ਇਹ ਤੂੰ ਕਦੇ ਖਰਾ ਨਹੀਂ ਹੋ ਸਕਦਾ, ਮੇਰੇ ਤੇ ਲਿਖਾ ਲਈ।
ਗੱਲ ਹੋਈ ਆ, ਥੋੜਾ ਢਿੱਡ ਨਹੀਂ, ਮੈਂ ਤਾਂ ਆਪਣੇ ਹਿਸਾਬ
ਤੂੰ ਅੱਜ ਮੈਚ 'ਚ ਆ ਗਿਆ, ਲੈ ਤੂੰ ਅਗਲੇ ਮੈਚ ਦੇ ਵਿੱਚ ਨਹੀਂ ਆਉਣਾ ਨਹੀਂ ਜੀਤ।
ਨਹੀਂ, ਇਹ ਤਾਂ ਆ ਨਹੀਂ। ਓਏ ਯਾਰ।
ਅੱਜ ਇਹ ਤੋਂ ਸਮੋਸਿਆਂ ਦੀ ਪਾਰਟੀ ਲਈਏ, ਛੱਕਾ ਮਾਰਿਆ ਨੇ।
ਲੈ ਲਿਓ ਪਾਰਟੀ ਨੂੰ।
ਸਾਲਾ ਲੱਗ ਗਿਆ ਸਿੱਧਾ ਇੱਕ ਵਾਰ, ਚੱਲ।
ਲਓ ਜੀ, ਉੱਧਰ ਮੈਚ ਤੁਹਾਨੂੰ ਦਿਖਾਈਏ ਆਪਾਂ।
ਇਹ ਮਾਰਦਾ, ਇਹਦੇ ਜਾਨ ਤਾਂ ਹੈਗਾ, ਉਹਨੂੰ ਬੈਟ ਹੀ ਨਹੀਂ ਘੁਮਾਉਂਦਾ।
ਯਾਰ ਮਨੀ ਨੇ ਨਹੀਂ ਮਾਰੇ ਚੌਕੇ, ਇੰਨੇ ਨਾਲ ਤਾਂ ਨਹੀਂ ਮਾੜਾ ਤੇ ਮਨੀ ਨਾਲੋਂ।
ਤੇਰਾ ਡਿਫੈਂਸ ਨਹੀਂ ਹੈਗਾ, ਮੈਂ ਤੈਨੂੰ ਅੱਗੇ ਉੱਥੇ ਵੀ ਕਹਿੰਦਾ ਹੁੰਦਾ ਤਾਂ।
ਚੱਕ ਕੇ ਖੇਲਣ ਵਾਲੀਆਂ ਗੇਮਾਂ।
ਤੇਰਾ ਤਾਂ ਲੱਗ ਹੀ
ਲੱਗ। ਮੈਂ ਲੇਟ ਹੀ ਜਾਇਆ ਕਰਾਂ, ਆਹ ਵਿੱਚ ਵਾਲੇ ਪੰਜ ਓਵਰ ਆਪਣੇ ਸਿਰ ਤੇ ਲੈ ਅੱਗੇ।
ਲੇਟ ਜਾਇਆ ਕਰ, ਜਦ ਨਾ 11 ਪਲੇਅਰ ਆਊਟ ਹੋ ਗਏ, 12ਵਾਂ ਜਾਇਆ ਕਰ।
ਹਾਂ, ਅਸਲ ਦੇ ਵਿੱਚ ਮੈਨੂੰ ਇੰਪੈਕਟ ਤੇ ਲੈ ਕੇ ਆਇਆ।
12ਵਾਂ ਲੈ ਕੇ ਜਾਇਆ ਕਰੋ।
ਮੈਨੂੰ ਬੋਲਿੰਗ ਇੰਪੈਕਟ ਤੇ ਪਾਇਆ ਕਰੋ।
ਡਿਫੈਂਸ ਦਾ ਤੂੰ ਰੇ ਕਰਦਾ।
ਓਵਰ ਥੋੜੇ ਜਿਹੇ ਘੱਟ ਆ,
ਜਿੱਥੇ ਮਾਰਨ ਵਾਲੀ ਆ।
ਹਾਂ, 15 ਓਵਰ ਚ ਜਾਨੂੰ ਸੈਟਿੰਗ ਜੀ ਹੋਣ ਲੱਗਦੀ, ਜਾਨੂੰ ਓਵਰ ਖਤਮ ਹੋ ਜਾਂਦੇ।
ਓਵਰ ਖਤਮ ਹੋ ਜਾਂਦੇ, ਜਿੱਥੇ ਨੇ ਸੈਟਿੰਗ ਕਰਨੀ ਆ। 10 ਕੁ ਓਵਰ ਤਾਂ ਦਲਵੀਰ ਨੇ ਖੇਲਣੇ ਹੁੰਦੇ ਆ।
ਟੱਚ ਬਣਾਉਣ ਨੂੰ।
ਆਏਂ ਆ ਨਾ, ਮੇਰੀ ਹੁਣ ਉਮਰ ਦੇ ਹਿਸਾਬ ਨਾਲ ਮੈਂ ਟੱਚ ਬਣਾਉਣ ਲੱਗ ਗਿਆ ਦੁਬਾਰਾ। ਮੈਨੂੰ ਆਏਂ ਆ ਵੀ ਚੱਲ ਜੇ 5 ਸਾਲ ਚ ਵੀ ਕਾਮਯਾਬ ਹੋ ਗਏ, 40 ਸਾਲ ਦੀ ਉਮਰ ਚ ਖੇਡਣ ਲੱਗ ਗਏ ਆਪਾਂ।
ਜਨੂੰਨ ਹੋਵੇ ਨਾ, ਜਿਹਨੂੰ ਸ਼ੌਂਕ ਹੋਣਾ, ਬਾਈ ਦਾ ਇੱਕ ਹੱਥ ਕੰਮ ਕਰਦਾ ਤਾਂ ਇੱਕ ਹੱਥ ਨਾਲੇ ਬਾਈ ਬੈਟਿੰਗ ਕਰਦਾ। ਇਹ ਆ ਜੀ ਸ਼ੌਂਕ। ਆਹ ਦੇਖੋ ਲੈ, ਇਹ ਬਾਈ ਦਾ ਇੱਕ ਹੱਥ ਕੰਮ ਕਰਦਾ ਤੇ ਇੱਕ ਹੱਥ ਨੂੰ ਬਾਈ ਨੂੰ। ਇਹ ਪੋਲੀਓ ਹੋਇਆ ਹੋਇਆ ਤਾਂ ਜੀ? ਅੱਛਾ, ਐਕਸੀਡੈਂਟ ਹੋ ਗਿਆ, ਪਹਿਲਾਂ ਠੀਕ ਤੀ ਹੈ। ਚਾਰ। ਉਹ ਫੀਲਡਿੰਗ, ਜ਼ਬਰਦਸਤ ਫੀਲਡਿੰਗ ਕਾਲੇ ਦੀ, ਆਪਣੀ ਫਾਰਮ ਮੇਂ ਦੁਬਾਰਾ। ਹਾਂ ਬਿਲਕੁਲ ਬਾਈ, ਇਹ ਸਾਡਾ ਪਹਿਲਾਂ ਬਹੁਤ ਖੇਲਦੇ ਹੁੰਦੇ ਤੇ ਕ੍ਰਿਕਟ ਲੈਦਰ ਦੀ ਨਾਲ। ਆਹ, ਕਿਆ ਬਾਤ ਆ। ਪਹਿਲਾ ਮੈਚ ਸਾਡਾ ਜਿਹੜਾ ਕੰਦੋਲਿਆਂ ਨਾਲ ਥਾ, ਉਹ ਅਸੀਂ ਗਏ ਤੇ ਜਿੱਤ। ਸਤਨਾਮ ਓਵਰ। ਪਹਿਲਾ ਮੈਚ ਅਸੀਂ ਜਿੱਤ ਗਏ ਤੇ ਜੀ, ਤੇ ਰਨ ਮਾਰਨੇ ਤੇ ਜਿਹੜੇ ਅਸੀਂ ਉਹ ਮਾਰਨੇ ਤੇ 150 15 ਓਵਰਾਂ ਦੇ ਵਿੱਚ, ਤੇ ਅਸੀਂ ਬਣਾ ਦਿੱਤੇ ਤੇ ਉਹ 13 ਓਵਰਾਂ ਦੇ ਵਿੱਚ, ਤੇ ਮੈਚ ਉਹ ਜਿੱਤ ਗਏ ਤੇ। ਬਾਈ, ਕੋਈ ਬਾਲ ਬੂਲ ਖੇਲਣ 'ਚ ਕੋਈ ਤਕਲੀਫ? ਜਿਵੇਂ ਦੀ ਮਰਜ਼ੀ ਬਾਲ ਹੋਵੇ, ਸਪੀਡ, ਸਪਿਨ ਹੈ। ਇਹ ਜਿਹੜਾ ਕੀੜਾ ਹੈ ਨਾ ਕ੍ਰਿਕਟ ਦਾ, ਗੇਮ ਦਾ, ਹੈ ਨਾ, ਬਹੁਤ ਮਾੜਾ ਹੈ।
ਪੂਰਾ ਸਾਰੀ ਲੀਗਾਂ ਖੇਲੀ ਦੀਆਂ ਯਾਰ।
ਚੰਗੀ ਗੱਲ ਆ ਵੈਸੇ।
ਉਰੇ ਵੀ ਆਏ, ਦੂਸਰੀ ਵਾਰ ਆਏ।
ਚੰਗੀ ਗੱਲ ਆ ਵੀਰੇ, ਵੀ ਬੰਦਾ ਗੇਮ ਨਾਲ ਜੁੜਿਆ ਰਹੇ, ਇੱਕ ਤਾਂ ਸਰੀਰ ਤੰਦਰੁਸਤ ਰਹਿੰਦਾ ਤੇ ਬੰਦਾ ਨਸ਼ਿਆਂ ਤੋਂ ਜ਼ਰੂਰ ਰਾਹਤ ਰਹਿੰਦਾ, ਕਿ ਨਹੀਂ? ਬਹੁਤ ਵਧੀਆ ਵੈਸੇ ਬਾਈ ਇਹਨਾਂ ਨੇ ਉਪਰਾਲਾ ਕਰਿਆ, ਜਿਹੜੀਆਂ ਲੀਗਾਂ ਚੱਲਦੀਆਂ, ਨਹੀਂ ਤਾਂ 6-6 ਓਵਰਾਂ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਆ, ਕਿਸੇ ਨੂੰ ਸਮਾਂ ਨਹੀਂ ਮਿਲਦਾ। ਆਹ ਸਾਡਾ ਲੀਗਾਂ ਦਾ ਚੱਲ ਰਿਹਾ, ਬਹੁਤ ਵਧੀਆ ਪ੍ਰੋਜੈਕਟ ਆ, ਚੱਲਣਾ ਚਾਹੀਦਾ। ਬੈਟ ਬਾਲ। ਵਾਈਡ ਆ ਵੀਰੇ, ਵਾਈਡ ਆ, ਵਾਈਡ ਬਾਲ ਆ, ਵਾਈਟ ਬਾਲ। ਬੈਟ ਬਾਲ ਆ ਵੀਰੇ, ਵਾਈਡ ਬਾਲ ਆ। ਇੱਕ ਹੋ ਗਈ।
ਦੋ, ਬਹੁਤ ਵਧੀਆ ਬਾਲ। ਇਹ ਹੈ ਜੀ ਸੁਖਵਿੰਦਰ ਸਿੰਘ ਰਾਇਪਰ ਤੇ ਵਰਸਸ ਟੱਪਰੀਆਂ, ਮੀਆਂਪੁਰ ਪੁਰਖਾਲੀ ਕੋਲ ਟੱਪਰੀਆਂ ਜੀ। ਇਹ ਤਾਂ ਵੈਸੇ ਹੀ ਬਹਾਨੇ ਬਹੁਤ ਲਾਉਂਦਾ। ਇਹਨੇ ਮੈਚ ਅੱਜ ਹਰਾਉਣਾ ਤਾਂ ਆਪਾਂ ਨੂੰ ਬਸ। ਇੰਨਾ ਝੂਠ ਤੂੰ ਕਹਿ ਭਾਈ ਮੇਰੀ ਗਲਤੀ ਆ ਵੀ ਮੇਰੇ 'ਚ ਹੁਣ ਉਹ ਕੀੜਾ ਰਿਹਾ ਨਹੀਂ ਭੱਜਣ ਦਾ।
ਮੇਰਾ ਬੂਟ ਖੁੱਲ ਗਿਆ ਦੀ ਮੇਰੀ ਜਾਨ।
ਇਹ ਟੋਟ ਟੈਂਥਮ ਓਨਲੀ ਕਲੱਬ ਬਣੀ ਫਿਰਦਾ ਉੱਥੇ ਜਾ ਕੇ।
ਲੈ ਦੱਸ।
ਨਹੀਂ, ਜਿੰਨਾ ਕੁ ਖੇਲਣਾ ਓਨਾ ਕੁ ਤਾਂ ਖੇਲਣਾ, ਤੁਹਾਨੂੰ ਹਰਾਉਣ ਦੀ ਪੂਰੀ ਕੋਸ਼ਿਸ਼ ਕਰੀ ਨਾ ਮਾੜੇ
ਕਰੀ ਜਾਂਦਾ, ਫਰਕ ਹਰੇਕ ਵਾਰੀ ਕਰਦਾ।
ਹਾਂ, ਅੱਜ ਨਹੀਂ, ਅੱਜ ਹੋਈ ਆ ਕਿਤੇ ਗੱਲ ਇਹ?
ਹਰੇਕ ਵਾਰੀ।
ਮੈਂ ਹਰੇਕ ਵਾਰੀ ਦੋ ਕੈਚ ਛੱਡਦਾ, ਹਰੇਕ ਵਾਰੀ ਮਿਸ।
ਅੱਜ ਵੀ ਛੱਡਿਆ, ਪਰ ਟਿੰਕੂ ਦੀ ਬਾਲ ਸੀ।
ਠੀਕ ਹੈ, ਮੈਂ 10-12 ਬਾਲਾਂ ਡਾਟ ਕਰਦਾ, ਹਮੇਸ਼ਾ ਮੇਰਾ ਅਸੂਲ ਹੁੰਦਾ ਵੀ ਬਾਈ ਆਪਣੇ ਆਪ ਨੂੰ ਕਦੇ ਵਧੀਆ ਨਹੀਂ ਬਣਾਉਣਾ।
ਇੱਧਰ ਵਾਲੀ ਬਾਲ ਇੱਧਰ ਵਾਲਾ ਬੰਦਾ ਫੜੇ, ਉੱਧਰ ਵਾਲੀ ਉੱਧਰ ਵਾਲਾ।
ਹਾਂ, ਸਾਹਮਣੇ ਖੜ ਗਿਆ ਵਿਕਟਾਂ ਦੇ।
ਜਿਹੜੀ ਬਾਲ ਮੇਰੇ ਵਿੱਚ ਵੱਜੂ ਮੈਂ ਫੜ ਲੂੰਗਾ।
ਨਹੀਂ ਵੀ ਤੂੰ ਆਫ ਸਾਈਡ ਹੋ ਕੇ ਖੜਾ ਹੋਵੇ, ਕੀਪਰ ਕਿੱਥੇ ਖੜਾ ਦਿਖਦਾ?
ਉਹ ਮਰ ਗਿਆ ਏ, ਉਹ ਤੇਰੀ ਭੈਣ ਦੀ।
ਮੈਚ ਪੂਰਾ ਜ਼ੋਰ ਲੱਗਿਆ ਹੋਇਆ ਮੁੰਡਿਆਂ ਦਾ, ਵੈਸੇ ਚੰਗੀ ਗੱਲ ਆ
ਜਿਹਨੂੰ। ਪ੍ਰੀ ਕਲਾਸ ਦੇ ਮੈਚ ਚੱਲਦਾ ਚੋਟੀ ਪਰ।
ਹਾਂ, ਲਾਸਟ ਤੱਕ ਗੱਲ ਪਹੁੰਚੀ ਹੋਈ ਹੈ। ਲਓ ਜੀ, ਓਵਰਥਰੋ ਦਾ ਵੀ ਰਨ ਮਾਰ ਦੇਤਾ। ਲੋੜ ਕਿਆ ਤੀ, ਇਹ ਲੋੜ ਕਿਆ ਤੀ ਮੈਚ। ਲਓ ਜੀ, ਇਹ ਰਾਜੇ ਸਿੱਟ ਲਈ।
ਸਿੱਟ ਲਈ।
Village won the match.
ਲਓ ਜੀ, ਰਾਇਪਰ ਮੈਚ ਜਿੱਤ ਗਿਆ ਜੀ, ਵਿਨ ਹੋ ਗਿਆ ਰਾਇਪਰ। ਤੇ ਬਾਕੀ ਹੁਣ ਚੱਲਦੇ ਆਪਾਂ।
ਜਿੱਤ ਚੁੱਕੇ, ਹੁਣ ਅਗਲੇ ਹਫ਼ਤੇ ਮਿਲਾਂਗੇ, ਅਗਲੇ
ਅਗਲੇ ਹਫ਼ਤੇ ਮਿਲਾਂਗੇ ਜੀ। ਚਲੋ ਹੁਣ ਚੱਲਦੇ ਆਂ ਘਰ ਨੂੰ। ਚੱਲੀਏ ਬਾਈ।
ਅਗਲੇ ਵਲੌਗ 'ਚ ਹਾਂ, ਹਰਾਉਣ ਦੀ ਕੋਸ਼ਿਸ਼ ਕਰਾਂਗੇ ਅਗਲੇ ਮੈਚ ਹੁਣ ਮਾਣੇ ਮਾਜਰੇ ਨੂੰ।
ਹੁਣ ਅਗਲੀ ਵਾਰ ਤਾਂ ਤੈਨੂੰ ਅਮਰੀਕਾ ਜਿੰਨਾ ਮਾਣੇ ਮਾਜਰਾ ਲੱਗੂ, ਕੋਈ ਗੱਲ ਨਹੀਂ, ਇਸ ਵਾਰ ਤਾਂ ਛੱਡਤਾ ਕਿਉਂਕਿ ਸਤਨਾਮ ਨੇ ਤੇਰੀ ਜਿਹੜੀ ਇੱਜ਼ਤ ਸੀ ਉਹ ਰੱਖ ਲਈ।
ਸਤਨਾਮ ਨੇ ਰੱਖ ਲਈ।
ਹੈ ਸਤਨਾਮ? ਲਾਸਟ ਵਾਲੇ ਨੇ ਨਹੀਂ, ਇੱਕ ਓਵਰ ਪਿਆ ਤਾਂ ਹਲੇ ਪੰਜ ਬਾਲਾਂ ਬਾਕੀ ਪਈਆਂ ਤੇ ਇਹਨੇ ਪਹਿਲੀ ਬਾਲ 'ਚ ਕਿਹਾ ਵੀ ਲੈ ਵੀ ਚੱਕ ਦੇਵਾਂ ਹੁਣ ਇੱਕ ਉਹਨੂੰ ਮੈਂ।
ਇਹ ਪ੍ਰੈਸ਼ਰ ਹੈਂਡਲ ਕਰਨਾ ਰਾਜੀ ਤੋਂ ਸਿੱਖਿਆ ਹੋਇਆ।
ਇੱਕ ਗੱਲ ਦੱਸਾਂ ਮੈਂ ਤੈਨੂੰ?
ਦਿਮਾਗ 'ਚ ਹੈਂਡਲ ਕਰ।
ਮੈਂ ਤੈਨੂੰ ਇੱਕ ਗੱਲ ਦੱਸਾਂ, ਇਹਨੂੰ ਵੈਸੇ ਸਮਝਾ ਕੇ ਮੈਂ ਆਇਆ ਥਾ ਵੀ ਤੂੰ ਪਰਵਾਹ ਨਾ ਕਰੀਂ, ਓਵਰ ਤੈਂ ਲੱਗੂ।
ਯਾਰ, ਇੰਨੀਆਂ ਲੀਗਾਂ ਖੇਡਦੇ ਹੋ ਗਏ ਹੁਣ 110-12 ਮੈਚ।
ਤੂੰ ਇਹ ਦੇਖ, ਜਿਹੜੀ ਇਹਨਾਂ ਨੇ ਸ਼ੁਰੂਆਤ ਦਿੱਤੀ ਹੈ ਪੰਜ ਓਵਰਾਂ 70-75 ਰਨਾਂ ਦੀ, ਉਹ ਆਪਣੇ ਤੋਂ ਦੇ ਨਹੀਂ ਸੀ ਹੋਣੀ।
ਇੰਨੀਆਂ ਲੀਗਾਂ ਖੇਡ ਲਈਆਂ, ਜੇ ਹਲੇ ਵੀ ਸਾਲਾ ਪ੍ਰੈਸ਼ਰ ਹੈਂਡਲ ਨਾ ਕਰਿਆ, ਫਿਰ ਫਾਇਦਾ ਕਿਆ?
ਇਹ ਦਲਵੀਰ, ਪਤਾ ਕਿਆ, ਪ੍ਰੈਸ਼ਰ ਦਾ ਵੀ ਸਿਸਟਮ ਐਦਾਂ ਦਾ ਵੀ ਜੇ ਤਾਂ ਰਨ ਨਾ ਤੁਰੇ ਹੁੰਦੇ, ਜੇ ਰਨ ਨਾ ਤੁਰੇ ਹੁੰਦੇ, ਜੇ ਮੰਨ ਲਾ ਪੰਜ ਓਵਰਾਂ 'ਚ ਉਹੀ 30-40 ਰਨ ਹੁੰਦੇ, ਫਿਰ ਪ੍ਰੈਸ਼ਰ ਤੁਹਾਡੇ ਉੱਪਰ ਪੈ ਗਿਆ।
ਸਾਤੋਂ ਉਮੀਦ ਕਰਦੇ 10
ਫਿਰ ਮੈਂ ਚੱਕ ਕੇ ਖੇਡਦਾ ਥੋੜਾ ਜਿਹਾ, ਫਿਰ ਜਿਹੜਾ ਮੈਂ ਰੋਕੀਆਂ ਉੱਥੇ ਫਿਰ।
ਫਿਰ ਵਿਕਟ ਦਾ ਕਿਆ ਕਰਦਾ?
ਵਿਕਟ ਦਾ ਫਿਰ ਹੁਣ ਉਹ ਤਾਂ ਆਪਸ਼ਨ ਹੈ ਨਹੀਂ ਸੀ ਪਿੱਛੇ।
ਬਾਪ ਇਹੀ ਸਿਸਟਮ ਆ, ਕਿਉਂਕਿ ਹੁਣ ਤੁਹਾਨੂੰ ਟੈਨਸ਼ਨ ਥੋੜੀ ਤੀ ਗੱਲ ਦੀ, ਹਨਾ। ਚਲੋ ਬਾਕੀ ਹੁਣ ਚੱਲੀਏ ਆਪਾਂ ਹੁਣ।
ਬਾਕੀ ਮਨੀ ਨੇ ਵੀ ਚੌਕੇ ਮਾਰੇ ਉਹਨੂੰ।
ਛਬੀਲ। ਹਾਂ, ਮਨੀ ਨੇ ਬਾਈ ਚੌਕਾ ਘੈਂਟ ਮਾਰਿਆ। ਚਲੋ।
ਚਲੋ ਹੁਣ ਕਿਸੇ ਛਬੀਲ ਚਲੋ ਛੋਲੇ ਖਾਈਏ ਆ ਗਿਆ।
ਦੇ ਵੀ ਛੋਲੇ ਚੱਲਦੇ ਆ ਜਾ।
ਤੁਸੀਂ ਪਹਿਲਾਂ ਮੈਨੂੰ ਆਈ ਕੋ ਦੇਖ ਕੇ ਆਏ।
ਚੰਡੀਗੜ੍ਹ ਗਿਆ, 10-12 ਛਬੀਲਾਂ ਪੀਤੀ, ਜਿੱਥੇ ਦੇਖ ਉੱਥੇ ਹੀ ਰੋਕ ਲੈ, ਰੋਕ ਲੈ, ਰੋਕ ਲੈ।
ਉਹ ਸਤਨਾਮ, ਗਰਮੀ ਬਹੁਤ ਸੀ, ਗਰਮੀ ਬਹੁਤ ਸੀ। ਚੱਲੀਏ?
ਜਾਣਾ ਹੀ ਪੈਣਾ।
ਚਲੋ ਜੀ, ਚੱਲਦੇ ਆ ਹੁਣ।